ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਜਦੋਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ ਤਾਂ ਆਪਣੀ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਨੇੜੇ ਹੋ ਕੇ ਸੁਣਦੇ ਨੇ ਤੇ ਕਿਰਪਾ ਵੀ ਕਰਦੇ ਨੇ, ਕਿਉਂਕਿ ਜੇ ਆਪਣਾ ਮਹਾਰਾਜ ਸੱਚੇ ਪਾਤਸ਼ਾਹ ਤੇ ਸ਼ਰਧਾ ਭਾਵਨਾ ਹੋਵੇਗੀ, ਭਰੋਸਾ ਹੋਵੇਗਾ, ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਤੇ ਜ਼ਰੂਰ ਕਿਰਪਾ ਕਰਨਗੇ। ਖਾਲਸਾ ਜੀ, ਆਪਾਂ ਨੂੰ ਕਦੇ ਵੀ ਡੋਲਣਾ ਨਹੀਂ ਚਾਹੀਦਾ, ਆਪਾਂ ਨੂੰ ਸਬਰ ਸੰਤੋਖ ਰੱਖ ਕੇ ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਰੱਖਣਾ ਚਾਹੀਦਾ। ਆਪਾਂ ਸਮਝਦੇ ਹਾਂ ਕਿ ਆਪਣੇ ਘਰ ਦੇ ਵਿੱਚ ਬਹੁਤ ਪ੍ਰੋਬਲਮ ਹੁੰਦੀਆਂ ਨੇ, ਬਹੁਤ ਕੰਡੀਸ਼ਨ ਮਾੜੀਆਂ ਆ ਜਾਂਦੀਆਂ ਨੇ, ਜਿਸ ਦੇ ਵਿੱਚ ਆਪਾਂ ਡੋਲ ਜਾਂਦੇ ਹਾਂ। ਪਰ ਖਾਲਸਾ ਜੀ, ਇਸ ਤਰ੍ਹਾਂ ਕਰਿਆ ਵੀ ਕੋਈ ਪ੍ਰੋਬਲਮ ਦਾ ਹੱਲ ਨਹੀਂ ਹੁੰਦਾ। ਤੁਸੀਂ ਗੁਰੂ ਮਹਾਰਾਜ ਤੇ ਇੰਨਾ ਭਰੋਸਾ ਬਣਾਓ, ਇੰਨਾ ਭਰੋਸਾ ਬਣਾ ਕੇ ਰੱਖੋ ਕਿ ਸਾਡਾ ਗੁਰੂ ਸਾਡੇ ਨਾਲ ਏ, ਸਾਡਾ ਬਾਬਾ ਬਾਪੂ ਦੀਪ ਸਿੰਘ ਜੀ ਸਾਡੇ ਨਾਲ ਨੇ, ਤਾਂ ਤੁਸੀਂ ਕਦੇ ਵੀ ਕਿਸੇ ਵੀ ਕੰਮ ਦੇ ਵਿੱਚ ਕਦੇ ਵੀ ਹਾਰ ਨਹੀਂ ਸਕਦੇ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਭੈਣ ਦੀ ਹੱਡ ਬੀਤੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ, ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੇ ਦੱਸਣ ਮੁਤਾਬਕ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਉਹਨਾਂ ਦੀ ਮਾਤਾ ਜੀ ਤੇ ਦੋ ਭੈਣਾਂ, ਤਿੰਨ ਮੈਂਬਰ ਉਹ ਰਹਿੰਦੇ ਸੀ, ਤੇ ਜਿਹੜਾ ਉਹਨਾਂ ਦਾ ਫਾਦਰ ਸਾਹਿਬ ਸੀ ਉਹ ਦੁਬਈ ਦੇ ਵਿੱਚ ਸਨ। ਭੈਣ ਦੱਸਦੇ ਨੇ ਕਿ ਜਦੋਂ ਛੋਟੀਆਂ-ਛੋਟੀਆਂ ਹੁੰਦੀਆਂ ਸੀ, ਉਹਨਾਂ ਦੇ ਫਾਦਰ ਸਾਹਿਬ ਉਦੋਂ ਹੀ ਦੁਬਈ 'ਚ ਚਲੇ ਗਏ ਸੀਗੇ। ਕਹਿੰਦੇ ਉਹਨਾਂ ਨੇ ਬਹੁਤ ਵਧੀਆ ਆਪਣਾ ਘਰ ਪਰਿਵਾਰ ਐਸ਼ ਕੀਤੀ ਪੂਰੀ, ਜਿੰਨਾ ਵੀ ਉਹਨਾਂ ਨੇ ਫਾਦਰ ਸਾਹਿਬ ਨੇ ਮਿਹਨਤ ਕਰਨੀ, ਕਮਾਈ ਕਰਨੀ, ਉਹਨਾਂ ਨੇ ਵਧੀਆ ਪੈਸੇ ਭੇਜਦੇ ਨੇ ਆਪਣੀ ਪਰਿਵਾਰ ਦੇ ਵਿੱਚ। ਜਿਸ ਕਰਕੇ ਉਹ ਭੈਣ ਕਹਿੰਦੇ ਕਿ ਅਸੀਂ ਕੋਈ ਵੀ ਕੱਪੜਾ ਖਰੀਦਣਾ ਬਹੁਤ ਵਧੀਆ ਖਰੀਦਣਾ, ਯਾਨੀ ਕਿ ਉਹਨਾਂ ਕਿਹਾ ਕਿ ਅਸੀਂ ਕੋਈ ਐਸ਼ੋ ਆਰਾਮ ਦੇ ਵਿੱਚ ਸਾਡੀ 'ਚ ਕਮੀ ਨਹੀਂ ਸੀ। ਜਦੋਂ ਅਸੀਂ ਵੱਡੀਆਂ ਹੋਈਆਂ ਤਾਂ ਵਧੀਆ ਕਾਲਜ ਦੇ ਵਿੱਚ ਪੜ੍ਹਦੀਆਂ ਸੀ, ਵਧੀਆ ਪੈਸੇ ਖਰਚਦੀਆਂ ਸੀ। ਕਹਿੰਦੇ ਕਦੇ ਸਾਡੀ ਮਾਂ ਨੇ ਵੀ ਸਾਨੂੰ ਰੋਕਿਆ ਨਹੀਂ ਸੀ ਪੈਸੇ ਖਰਚਣ ਤੋਂ। ਪਰ ਇੱਕ ਦਿਨ ਖਾਲਸਾ ਜੀ, ਭੈਣ ਦੱਸਦੇ ਕਿ ਇਸ ਤਰ੍ਹਾਂ ਦਾ ਸਮਾਂ ਆਉਂਦਾ ਹੈ ਕਿ ਸਾਡੇ ਫਾਦਰ ਸਾਹਿਬ ਦੁਬਈ ਦੇ ਵਿੱਚ ਹੀ ਬਿਮਾਰ ਹੋ ਜਾਂਦੇ ਨੇ। ਉੱਥੇ ਬਿਮਾਰ ਹੋਣ ਕਰਕੇ ਉਹਨਾਂ ਨੇ ਪੈਸੇ ਭੇਜਣੇ ਬੰਦ ਕਰ ਦਿੱਤੇ ਤੇ ਜੋ ਉਹਨਾਂ ਦੇ ਕੋਲ ਪੈਸੇ ਸੀ ਉਹ ਵੀ ਉੱਥੇ ਸਾਰਾ ਟਰੀਟਮੈਂਟ ਕਰਵਾਉਣ ਤੇ ਲੱਗ ਗਏ। ਪਰ ਜਦੋਂ ਭੈਣ ਕਹਿੰਦੀ ਅਸੀਂ ਆਪਣੇ ਫਾਦਰ ਸਾਹਿਬ ਨੂੰ ਪੁੱਛਣਾ ਕਿ ਠੀਕ ਹੋ, ਤਾਂ ਉਹ ਕਹਿੰਦੇ ਕਿ ਠੀਕ ਏ। ਉਹਨਾਂ ਇਹ ਨਾ ਦੱਸਿਆ ਕਿ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ। ਪਰ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੀ ਮਨਜ਼ੂਰ ਸੀ ਕਿ ਫਾਦਰ ਸਾਹਿਬ ਦੀ ਉੱਥੇ ਡੈਥ ਹੋ ਜਾਂਦੀ ਏ, ਜਿਸ ਨੂੰ ਸੁਣ ਕੇ ਕਹਿੰਦੇ ਸਾਡਾ ਮਨ ਇੰਨਾ ਜ਼ਿਆਦਾ ਦੁਖੀ ਹੁੰਦਾ ਏ। ਤੇ ਜੋ ਫਾਦਰ ਸਾਹਿਬ ਪਹਿਲਾਂ ਪੈਸੇ ਭੇਜਦੇ ਸੀ ਉਹਨਾਂ ਦੇ ਵਿੱਚੋਂ ਵੀ ਕਹਿੰਦੇ ਹੁਣ ਪੈਸੇ ਖਰਚ ਗਏ ਸਾਰੇ। ਪੈਸਾ ਕਹਿੰਦੇ ਪਹਿਲਾਂ ਕੋਈ ਜੋੜਿਆ ਹੀ ਨਹੀਂ ਸੀ, ਕਿਉਂਕਿ ਸਾਰੇ ਪੈਸੇ ਖਰਚਦੇ ਸੀ, ਵਧੀਆ ਖਰਚਾ ਕਰਦੇ ਸੀ, ਵਧੀਆ ਕਹਿੰਦੇ ਆਪਣਾ ਐਸ਼ੋ ਆਰਾਮ ਨਾਲ ਰਹਿੰਦੇ ਸੀਗੇ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਿ ਸਾਡੇ ਘਰ ਦੇ ਹਾਲਾਤ ਵੀ ਇੰਨੇ ਜ਼ਿਆਦਾ ਮਾੜੇ ਹੋ ਗਏ ਸੀ, ਕਹਿੰਦੇ ਅਸੀਂ ਕੋਈ ਕੰਮ ਵੀ ਨਹੀਂ ਸੀ ਸਿੱਖਿਆ ਹੋਇਆ ਵੀ ਜਿਹੜਾ ਕਰਕੇ ਘਰ ਦਾ ਗੁਜ਼ਾਰਾ ਚਲਾ ਸਕੀਏ। ਕਹਿੰਦੇ ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਉੱਥੇ ਜਾ ਕੇ ਮਹਾਰਾਜ ਅੱਗੇ ਝੋਲੀ ਅੱਡ ਕੇ ਅਰਦਾਸ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਹੁਣ ਤੁਸੀਂ ਹੀ ਸਾਡੇ ਪਿਤਾ ਹੋ, ਤੁਸੀਂ ਹੀ ਸਾਨੂੰ ਕੋਈ ਰਸਤਾ ਦਿਖਾਉਣਾ ਏ, ਤੁਸੀਂ ਹੀ ਸਾਡੇ ਤੇ ਕਿਰਪਾ ਕਰਨੀ ਏ। ਤਾਂ ਭੈਣ ਕਹਿੰਦੇ ਕਿ ਅਸੀਂ ਆਪਣੇ ਫਾਦਰ ਸਾਹਿਬ ਨੂੰ ਕਦੇ ਉੱਥੇ ਪੁੱਛਿਆ ਹੀ ਨਹੀਂ ਸੀ ਕਿ ਉਹ ਕੀ ਕੰਮ ਕਰਦੇ ਨੇ, ਕੀ ਨਹੀਂ ਕਰਦੇ, ਕਿਉਂਕਿ ਆਪਾਂ ਨੂੰ ਆਪਦਾ ਕਹਿੰਦੇ ਸਾਨੂੰ ਖਰਚਾ ਮਿਲ ਜਾਂਦਾ ਸੀ, ਸਾਨੂੰ ਇੰਨੀ ਸਮਝ ਨਹੀਂ ਸੀ, ਕਦੇ ਅਸੀਂ ਇਹ ਜਾਣਿਆ ਹੀ ਨਹੀਂ ਤੇ ਨਾ ਹੀ ਜਾਣਨਾ ਚਾਹਿਆ ਕਿ ਫਾਦਰ ਸਾਹਿਬ ਨੂੰ ਪੁੱਛੀਏ ਕਿ ਉਹ ਕੀ ਕੰਮ ਕਰਦੇ ਨੇ। ਇਸ ਤਰ੍ਹਾਂ ਭੈਣ ਦੱਸਦੇ ਨੇ ਕਿ ਜਦੋਂ ਅਰਦਾਸ ਬੇਨਤੀ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ, ਕਹਿੰਦੇ ਫਿਰ ਜਦੋਂ ਮੈਂ ਸ਼ਾਮ ਨੂੰ ਘਰ ਆਉਣੀ ਆ ਤੇ ਕਹਿੰਦੇ ਸਾਨੂੰ ਇੱਕ ਫੋਨ ਆਉਂਦਾ ਹੈ ਤੇ ਕਹਿੰਦੇ ਉਹ ਫੋਨ ਕਰਕੇ ਦੱਸਦੇ ਨੇ ਕਿ ਮੈਂ ਤੁਹਾਡੇ ਪਿਤਾ ਦੇ ਨਾਲ, ਫਾਦਰ ਸਾਹਿਬ ਨਾਲ ਕੰਮ ਕਰਦਾ ਸੀ, ਅਸੀਂ ਇਕੱਠੇ ਹੀ ਕੰਮ ਕਰਦੇ ਸੀਗੇ ਤੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਉਹ ਇੰਡੀਆ ਆਇਆ ਹੋਇਆ ਸੀ ਖਾਲਸਾ ਜੀ, ਤੇ ਉਹਨਾਂ ਨੇ ਭੈਣ ਕਹਿੰਦੇ ਸਾਡਾ ਐਡਰੈਸ ਲੈ ਲਿਆ ਤੇ ਅਗਲੇ ਦਿਨ ਹੀ ਸਾਡੇ ਘਰ ਆ ਗਏ ਤੇ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਕਿ ਮੈਂ ਤੇ ਤੁਹਾਡੇ ਫਾਦਰ ਸਾਹਿਬ ਅਸੀਂ ਦੋਨੋਂ ਟਰਾਂਸਪੋਰਟ ਦਾ ਕੰਮ ਕਰਦੇ ਸੀ ਮਿਲ ਕੇ ਆਪਸ ਦੇ ਵਿੱਚ। ਭੈਣ ਕਹਿੰਦੇ ਕਿ ਉਹ ਅੰਕਲ ਆ ਕੇ ਸਾਨੂੰ ਇਸ ਤਰ੍ਹਾਂ ਦੱਸਦੇ ਨੇ। ਤਾਂ ਖਾਲਸਾ ਜੀ ਭੈਣ ਦੱਸਦੇ ਕਿ ਉਹ ਅੰਕਲ ਨੇ ਕਿਹਾ ਕਿ ਤੁਸੀਂ ਹਿੱਸੇਦਾਰੀ ਦੇ ਵਿੱਚੋਂ ਜੋ ਹਿੱਸਾ ਤੁਹਾਡੇ ਫਾਦਰ ਸਾਹਿਬ ਨੇ ਪਾਇਆ ਸੀ, ਤੁਸੀਂ ਉਹ ਪੈਸੇ ਲੈਣੇ ਨੇ ਜਾਂ ਤੁਸੀਂ ਬਾਹਰ ਜਾ ਕੇ ਕੰਮ ਹੀ ਚਲਾਉਣਾ ਹੈ ਆਪਣਾ। ਤਾਂ ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਸਲਾਹ ਕਰਕੇ ਦੱਸ ਦਾਂਗੇ। ਉਹ ਅੰਕਲ ਚਲੇ ਜਾਂਦੇ ਨੇ। ਤਾਂ ਭੈਣ ਕਹਿੰਦੇ ਮੈਂ ਆਪਣੇ ਮਨ ਦੇ ਅੰਦਰ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ ਉਹਨਾਂ ਨੂੰ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ, ਨੇੜੇ ਹੋ ਕੇ ਸੁਣੀ, ਮੈਨੂੰ ਕੋਈ ਰਸਤਾ ਦਿਖਾਇਆ। ਕਹਿੰਦੇ ਦੂਸਰੇ ਦਿਨ ਵੀ ਇਸ ਤਰ੍ਹਾਂ ਹੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੀ ਹਾਂ, ਉੱਥੇ ਸੇਵਾ ਕਰਦੀ ਹੁੰਦੀ ਹਾਂ। ਕਹਿੰਦੇ ਉਹ ਅੰਕਲ ਦਾ ਫੋਨ ਆਉਂਦਾ ਗਾ ਵੀ ਮੈਂ ਘਰ ਆ ਰਿਹਾ, ਤਾਂ ਉਹ ਭੈਣ ਕਹਿੰਦੇ ਕਿ ਮੈਂ ਵੀ ਘਰ ਆ ਜਾਂਦੀ ਹਾਂ। ਘਰ ਆ ਕੇ ਕਹਿੰਦੇ ਆਪਣੇ ਮਾਤਾ ਦੇ ਨਾਲ ਸਲਾਹ ਕਰਦੇ ਆ ਕਿ ਕਿਵੇਂ ਕਰਨਾ। ਤਾਂ ਕਹਿੰਦੇ ਸਾਡੀ ਮਾਤਾ ਜੀ ਸਾਨੂੰ ਕਹਿੰਦੇ ਆ ਕਿ ਜੇ ਤੁਸੀਂ ਦੋਨੋਂ ਬਾਹਰ ਚਲੇ ਗਏ ਤਾਂ ਮੈਨੂੰ ਇੱਥੇ ਕੌਣ ਸਾਂਭੂਗਾ, ਮੇਰਾ ਇੱਥੇ ਕੌਣ ਹੈ, ਵੀ ਤੁਸੀਂ ਇੱਥੇ ਹੀ ਕੋਈ ਦੋ ਤਿੰਨ ਲੱਖ ਰੁਪਏ ਲਗਾ ਕੇ ਕੰਮ ਚਲਾ ਲਓ। ਤਾਂ ਕਹਿੰਦੇ ਅਸੀਂ ਇਹੀ ਸਲਾਹ ਬਣਾਈ ਕਿ ਚੱਲ ਇੱਥੇ ਹੀ ਕੰਮ ਚਲਾ ਲੈਂਦੇ ਹਾਂ। ਤੇ ਕਹਿੰਦੇ ਅਸੀਂ ਉਸ ਅੰਕਲ ਨੂੰ ਕਿਹਾ ਕਿ ਤੁਸੀਂ ਸਾਨੂੰ ਪੈਸੇ ਹੀ ਦੇ ਦਿਓ, ਅਸੀਂ ਇੱਥੇ ਹੀ ਕੰਮ ਚਲਾ ਲਵਾਂਗੇ, ਅਸੀਂ ਬਾਹਰ ਨਹੀਂ ਜਾਣਾ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਅੰਕਲ ਨੇ ਸਾਨੂੰ ਦੋ ਤਿੰਨ ਚੈੱਕ ਦੇ ਦਿੱਤੇ, ਜਿਨ੍ਹਾਂ ਦੇ ਉੱਪਰ ਜਦੋਂ ਅਸੀਂ ਦੇਖਿਆ ਤਾਂ ਬੱਤੀ ਲੱਖ ਰੁਪਏ ਸੀ। ਕਹਿੰਦੇ ਜੇ ਇੰਨੇ ਪੈਸਿਆਂ ਨੂੰ ਦੇਖ ਕੇ ਅਸੀਂ ਹੈਰਾਨ ਰਹਿ ਗਏ। ਕਹਿੰਦੇ ਉਹ ਅੰਕਲ ਕਹਿਣ ਲੱਗੇ ਕਿ ਤੀਹ ਲੱਖ ਤੁਹਾਡਾ ਹਿੱਸੇ ਦਾ ਬਣਦਾ ਸੀ ਤੇ ਦੋ ਲੱਖ ਰੁਪਏ ਤੁਹਾਨੂੰ ਮੈਂ ਆਪਣੇ ਕੋਲੋਂ ਦੇ ਰਿਹਾ, ਕਿਉਂਕਿ ਤੁਸੀਂ ਵੀ ਮੇਰੀਆਂ ਧੀਆਂ ਵਾਂਗੂ, ਤੇ ਜੇ ਫਿਰ ਵੀ ਤੁਹਾਨੂੰ ਕਦੇ ਵੀ ਲੋੜ ਪਵੇ ਤਾਂ ਤੁਸੀਂ ਮੈਨੂੰ ਫੋਨ ਕਰਕੇ ਜ਼ਰੂਰ ਕਹਿਣਾ ਇੱਕ ਵਾਰ।
ਤਾਂ ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਸਾਡੇ ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਇੰਨੀ ਕਿਰਪਾ ਹੁੰਦੀ ਏ, ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਇੰਨਾ ਰਸਤਾ ਦਿਖਾਉਂਦੇ ਨੇ। ਕਹਿੰਦੇ ਫਿਰ ਦੂਸਰੇ ਦਿਨ ਅਸੀਂ ਪਰਿਵਾਰ ਸਮੇਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ। ਪਰਿਵਾਰ ਸਮੇਤ ਬਾਬਾ ਜੀ ਦੇ ਦਰ ਤੇ ਜਾ ਕੇ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਬਾਬਾ ਜੀ, ਜੇ ਤੁਸੀਂ ਸਾਡੀ ਬਾਂਹ ਨਾ ਫੜਦੇ ਤਾਂ ਅਸਾਂ ਨੇ ਰੁਲ ਜਾਣਾ ਸੀ, ਸਾਨੂੰ ਕਿਸੇ ਨੇ ਨਹੀਂ ਸੀ ਪੁੱਛਣਾ। ਇਸ ਤਰ੍ਹਾਂ ਉਹ ਭੈਣ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ। ਕਹਿੰਦੇ ਅਸੀਂ ਦੋਨਾਂ ਭੈਣਾਂ ਨੇ ਅੰਮ੍ਰਿਤ ਛਕ ਲਿਆ, ਸਿੱਖੀ ਸਰੂਪ ਧਾਰ ਲਿਆ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਣਾ ਨਹੀਂ ਛੱਡਿਆ। ਮਹਾਰਾਜ ਦੇ ਦਰ ਤੇ ਜਾਣਾ, ਉੱਥੇ ਜਾ ਕੇ ਸੇਵਾ ਸਿਮਰਨ ਕਰਨਾ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਵੀ ਕਰਨਾ। ਇਸ ਤਰ੍ਹਾਂ ਖਾਲਸਾ ਜੀ, ਉਸ ਭੈਣ ਤੇ ਪਰਿਵਾਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇੰਨੀ ਕਿਰਪਾ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀ ਨੇੜੇ ਹੋ ਕੇ ਸੁਣੀ ਕਿ ਜਦੋਂ ਉਹਨਾਂ ਦੇ ਕੋਲ ਕੋਈ ਰਸਤਾ ਵੀ ਨਾ ਰਿਹਾ, ਉਹਨਾਂ ਦੇ ਫਾਦਰ ਸਾਹਿਬ ਵੀ ਨਾ ਰਹੇ ਤੇ ਉਹਨਾਂ ਨੂੰ ਕੁਛ ਪਤਾ ਵੀ ਨਹੀਂ ਲੱਗ ਰਿਹਾ ਸੀ ਕਿ ਅਸੀਂ ਕੀ ਕਰੀਏ, ਕੀ ਨਾ ਕਰੀਏ। ਤਾਂ ਖਾਲਸਾ ਜੀ, ਜਿਸ ਦਾ ਕੋਈ ਨਹੀਂ ਹੁੰਦਾ ਉਸ ਦਾ ਰੱਬ ਹੁੰਦਾ। ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਗੁਰੂ ਸਾਹਿਬਾਨਾਂ ਦੇ ਅੱਗੇ ਗੁਰਦੁਆਰਾ ਸਾਹਿਬ ਜਾ ਕੇ ਇੱਕ ਵਾਰ ਆਪਣੀ ਅਰਦਾਸ ਬੇਨਤੀ ਕਰਕੇ ਤਾਂ ਦੇਖੋ ਕਿ ਮਹਾਰਾਜ ਸੱਚੇ ਪਾਤਸ਼ਾਹ ਕਿੰਨੀ ਨੇੜੇ ਹੋ ਕੇ ਸੁਣਦੇ ਨੇ, ਕਿੰਨੀ ਕਿਰਪਾ ਕਰਦੇ ਨੇ। ਸੋ ਖਾਲਸਾ ਜੀ, ਉਸ ਭੈਣ ਦੀ ਹੱਡ ਬੀਤੀ ਸੀ ਜਿਹੜੀ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵੀ ਜਰੂਰ ਲਿਖਿਆ ਕਰੋ ਜੀ। ਸੋ ਖਾਲਸਾ ਜੀ, ਵੀਡੀਓ ਬਣਾਉਂਦੇ ਸਮੇਂ ਕਈ ਵਾਰ ਬੋਲਦੇ ਸਮੇਂ ਆਪਣੇ ਤੋਂ ਅਨੇਕਾਂ ਹੀ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਤਾਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਸਾਰੇ ਭੈਣ ਭਰਾ ਵੱਧ ਤੋਂ ਵੱਧ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜੋ। ਜਿੰਨਾ ਵੀ ਤੁਸੀਂ ਗੁਰਬਾਣੀ ਦੇ ਨਾਲ ਜੁੜੋਗੇ, ਪਾਠ ਕਰੋਗੇ, ਬਾਣੀ ਦਾ ਨਾਮ ਜਪੋਗੇ, ਓਨੀ ਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦੀ ਤਾਕਤ ਤੇ ਪਾਵਰ ਹੈ। ਵੱਡੇ ਵੱਡੇ ਦੁੱਖ ਵੀ ਦੂਰ ਕਰ ਦਿੰਦੀ ਹੈ, ਜਿਨ੍ਹਾਂ ਤੋਂ ਕਈ ਵਾਰ ਡਾਕਟਰ ਵੀ ਥੱਕ ਹਾਰ ਜਾਂਦੇ ਨੇ, ਉਹ ਵੀ ਬਾਣੀ ਪੜ੍ਹ ਕੇ ਪਾਠ ਕਰਕੇ ਆਪਣੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ। ਤਾਂ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ ਵੀ ਤੇ ਆਪ ਵੀ ਖਾਲਸਾ ਜੀ ਤੁਸੀਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜ਼ਰੂਰ ਜੁੜਿਆ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਚੜ੍ਹਦੀ ਕਲਾ ਬਖਸ਼ਣੀ, ਸਾਰੀਆਂ ਸੰਗਤਾਂ ਤੇ ਚੜ੍ਹਦੀ ਕਲਾ ਰੱਖਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਬੱਚੇ ਬੱਚੀਆਂ, ਆਪਣੇ ਸਾਰੀਆਂ ਸੰਗਤਾਂ ਨੂੰ ਵੱਧ ਤੋਂ ਵੱਧ ਕਿਰਪਾ ਕਰਨੀ ਕਿ ਗੁਰਬਾਣੀ ਦੇ ਨਾਲ ਜੁੜ ਸਕਣ, ਗੁਰੂ ਵਾਲੇ ਬਣ ਸਕਣ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਤੇ ਆਈਆਂ ਸਾਰੀਆਂ ਸੰਗਤਾਂ, ਭੈਣ ਭਰਾਵਾਂ, ਬੱਚੇ ਬੱਚੀਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।